ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰਭਪਾਲ ਤੇ ਤੁਸੀਂ ਦੇਖ ਰਹੇ ਹੋ AP NEWS PUNJABI। ਅੱਜ ਅਸੀਂ ਬੈਠੇ ਹਾਂ ਫਿਲੌਰ ਦੇ ਤਾਜਵਾਰ ਵਿੱਚ, ਜਿੱਥੇ ਇੱਕ ਬਹੁਤ ਸੰਗਤ ਜਿਹੜਾ ਮਾਮਲਾ ਹੈਗਾ, ਗੰਨੇ ਪਿੰਡ ਫਿਲੌਰ ਦੇ ਨਜ਼ਦੀਕ ਪਿੰਡ ਹੈਗਾ, ਉੱਥੇ ਦਾ ਇੱਕ ਨੌਜਵਾਨ ਮਹਿੰਦਰਪਾਲ, ਜੋ ਕਿ ਵਿਦੇਸ਼ ਵਿੱਚ ਆਪਣੀ ਰੋਜੀ ਰੋਟੀ ਕਮਾਉਣ ਲਈ ਗਿਆ ਸੀ ਆਪਣੇ ਪਰਿਵਾਰ ਨੂੰ ਇੱਕ ਗਰੀਬੀ ਚੋਂ ਕੱਢਣ ਲਈ, ਉਹ ਪਿਛਲੇ 2023 ਦਸੰਬਰ 2023 ਵਿੱਚ ਘਰੋਂ ਗਿਆ, ਖੁਸ਼ੀ-ਖੁਸ਼ੀ ਗਿਆ ਸੀਗਾ ਤੇ ਲੇਕਿਨ ਉਹ 2-3 ਮਹੀਨੇ ਬਾਅਦ ਉਹਦੀ ਰਾਸਤੇ ਵਿੱਚ ਹੀ ਡੈਥ ਹੋ ਗਈ। ਟਰੈਵਲ ਏਜੰਟਾਂ ਨੇ ਇਹਨੂੰ ਇੱਦਾਂ ਦਾ ਉਲਝਾਇਆ ਕਿ ਉਹ ਵਿਚਾਰੇ ਨੂੰ ਆਪਣੀ ਜਾਨ ਤੋਂ ਹੀ ਹੱਥ ਧੋਣਾ ਪੈ ਗਿਆ। ਤੇ ਪਿਛਲੇ ਦਿਨੀ ਉਸ ਨੌਜਵਾਨ ਦੀ ਉਸ ਦੇ ਪਰਿਵਾਰ ਵਾਲਿਆਂ ਨੇ ਜਦੋਜਹਿਦ ਕਰਕੇ ਉਹਦੀ ਡੈੱਡ ਬੋਡੀ ਜਿਹੜੀ ਆ ਭਾਰਤ ਲਿਆਂਦੀ ਹੈਗੀ ਆ। ਅੱਜ ਅਸੀਂ ਫਿਲੌਰ ਦੇ ਤਾਜਵਾਰ ਵਿੱਚ ਬੈਠੇ ਹੈਗੇ ਆ, ਉਹਦੇ ਪਰਿਵਾਰਕ ਮੈਂਬਰ ਬੈਠੇ ਆ, ਉਹਦਾ ਬ੍ਰਦਰ ਬੈਠਾ ਹੈਗਾ ਧਰਮਿੰਦਰ ਜੀ, ਨਾਲ ਸਰਪੰਚ ਕਾਂਤੀ ਮੋਹਨ ਜੀ ਹੈਗੇ ਆ ਮਠੱਡਾ ਕਲਾਂ ਦੇ। ਉਹਨੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਐਲੀਗੇਸ਼ਨ ਲਾਏ ਹੈਗੇ ਆ ਕਿ ਇਸ ਜਿਹੜਾ ਦੁਖਦਾਈ ਪਰਿਵਾਰ ਹੈਗਾ, ਇਹਦੇ ਨਾਲ ਉਹਨੇ ਪੂਰਾ ਕੋਆਪਰੇਟ ਨਹੀਂ ਕੀਤਾ ਹੈਗਾ। ਜਿਹੜੇ ਆਰੋਪੀ ਹੈਗੇ ਆ, ਦੋਸ਼ੀ ਹੈਗੇ ਆ, ਉਹਨਾਂ ਦੇ ਨਾਲ ਉਹਨੇ ਸੰਧੀ ਕਰਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਆਪਾਂ ਪੂਰੀ ਜਾਣਕਾਰੀ ਲੈਂਦੇ ਆ ਸਰਪੰਚ ਕਾਂਤੀ ਮੋਹਨ ਜੀ ਨਾਲ ਕਿ ਕਿਹੜੇ ਕਿਹੜੇ ਹਾਲਾਤਾਂ ਵਿੱਚ ਤੁਸੀਂ ਲੰਘੇ ਹੈਗੇ ਆ, ਕਿਹੜੇ ਕਿਹੜੇ ਅਫਸਰ ਨੇ ਤੁਹਾਡੇ ਨਾਲ ਜਿਹੜਾ ਕੋਆਪਰੇਸ਼ਨ ਨਹੀਂ ਕੀਤਾ ਹੈਗਾ, ਕਿਹੜੇ ਕਿਹੜੇ ਧਾਰਾਵਾਂ ਵਿੱਚ ਜਿਹੜੀ FIR ਦਰਜ ਹੋਈ ਆ ਔਰ ਕਿਹੜੇ ਕਿਹੜੇ ਦੋਸ਼ੀ ਇਸ FIR ਵਿੱਚ ਨਾਮਜ਼ਦ ਕੀਤੇ ਹੈਗੇ ਆ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਜਿਹੜਾ ਤੁਸੀਂ ਅੱਜ ਫਿਲੌਰ ਦੇ ਵਿੱਚ ਤੁਸੀਂ ਬੈਠੇ ਹੈਗੇ ਆ, ਤੁਸੀਂ ਇੱਕ ਕਾਨਫਰੰਸ ਕੀਤੀ ਹੈਗੀ ਆ। ਗੰਨੇ ਪਿੰਡ ਦਾ ਜਿਹੜਾ ਨੌਜਵਾਨ ਸੀ ਮਹਿੰਦਰਪਾਲ, ਉਹ ਪਿਛਲੇ ਦਿਨੀ ਗਿਆ ਸੀ, ਤੁਸੀਂ ਸਾਨੂੰ ਸਾਰਾ ਕੁਝ ਦੱਸਿਆ ਹੈਗਾ। ਕਿੱਥੇ ਦੇ ਏਜੰਟ ਸੀਗੇ ਸਾਰੇ, ਕਿੰਨੇ ਲੱਖ ਵਿੱਚ ਤੁਹਾਡੀ ਜਿਹੜੀ ਆ ਉਹ ਜਿਹੜੀ ਉਹਨਾਂ ਨਾਲ ਟਾਈ ਅਪ ਹੋਇਆ ਸੀ ਵੀ ਬੰਦਾ ਕਿੱਥੇ ਪਹੁੰਚਾਉਣਾ ਸੀ ਔਰ ਡੈਥ ਕਿੱਥੇ ਹੋਈ ਆ ਸਾਰੀ ਨੌਜਵਾਨ ਦੀ, ਇਹ ਸਾਨੂੰ ਸਾਰਾ ਵਿਸਤਾਰ ਪੂਰਵਕ ਦੱਸੋ ਸਰ।
ਧੰਨਵਾਦ ਪ੍ਰਭਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦੁੱਖ ਦੇ ਸਮੇਂ ਵਿੱਚ ਸਾਡੀ ਬਾਂਹ ਫੜੀ ਆ।
ਜੀ।
ਸਾਡੇ ਸਾਥੀ ਮਹਿੰਦਰਪਾਲ ਜੀ, ਉਹਨਾਂ ਦੇ ਬ੍ਰਦਰ ਹੈ ਧਰਮਿੰਦਰ ਜੀ, ਉਹਨਾਂ ਨੇ 5/4/24 ਨੂੰ ਇੱਕ SSP ਸਾਹਿਬ ਦੇ ਦਰਖਾਸਤ ਜਿਹੜੀ ਉਹ ਮੂਵ ਕੀਤੀ ਸੀਗੀ ਕਿ ਮੇਰੇ ਭਰਾ ਜਿਹੜੇ ਆ ਨੂੰ ਉਹ ਲੈ ਕੇ ਗਏ ਆ ਦੋਸ਼ੀ, ਪੰਜ ਦੋਸ਼ੀ ਸੀਗੇ, ਚਾਰ ਦੋਸ਼ੀਆਂ ਨੇ ਇੱਥੇ ਇਹਨਾਂ ਦੇ ਨਾਲ ਬੈਠ ਕੇ ਸਾਰੀ ਗੱਲਬਾਤ ਕੀਤੀ, ਇਹਨਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਲਏ, ਬੈਂਕ 'ਚ ਟ੍ਰਾਂਸਫਰ ਕੀਤੇ, ਸਾਰੀ ਗੱਲਬਾਤ ਚਾਰ ਦੋਸ਼ੀਆਂ ਦੇ ਨਾਲ ਇਹ ਮਤਲਬ ਇਹਨਾਂ ਦੀ ਗੱਲਬਾਤ ਹੋਈ ਸੀ ਤੇ ਇੱਕ ਦੋਸ਼ੀ ਬਾਹਰ ਸੀਗਾ ਪੰਕਜ ਕੁਮਾਰ।
ਜੀ।
ਤੇ ਇਹ 6/5/24 ਨੂੰ ਜਿਹੜੀ ਹੈ FIR ਇਹ ਹੋਈ। ਇੱਕ ਮਹੀਨਾ ਇਨਵੈਸਟੀਗੇਸ਼ਨ ਚੱਲਣ ਤੋਂ ਬਾਅਦ ਵੀ ਇਹਦੇ ਵਿੱਚ 1 ਰੁਪਈਏ ਦਾ ਵੀ ਜਿਹੜਾ ਇਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। 85% FIR ਜਿਹੜੀ ਆ ਉਹ ਵੇਚਤੀ ਗਈ ਦੋਸ਼ੀਆਂ ਨੂੰ। ਇੱਕ ਉੱਥੇ ਪੁਲਿਸ ਮੁਲਾਜ਼ਮ ਹੈਗੇ ਆ ਸਦਾਨੰਦ ਜੀ, ਉਹਨਾਂ ਦਾ ਨਾਮ ਹਮੇਸ਼ਾ ਹੀ ਇੱਦਾਂ ਸੁਣਦੇ ਆ ਕਿ ਉਹ ਦੋਸ਼ੀਆਂ ਨੂੰ ਉੱਥੇ ਹਾਕਾਂ ਮਾਰਦੇ ਆ ਐਂਟੀ ਫਰਾਡ ਦੇ ਬਾਹਰ ਖੜ੍ਹੇ ਹੋ ਕੇ, ਜਿੱਦਾਂ ਕੰਡਕਟਰ ਜਿਹੜਾ ਆ ਉਹ ਬੱਸ ਦੇ ਵਿੱਚ ਸਵਾਰੀਆਂ ਚੜ੍ਹਾਉਣ ਲਈ ਹਾਕਾਂ ਮਾਰਦਾ ਤੇ ਉਹ ਹਾਕਾਂ ਮਾਰਦਾ ਥਾਣੇ 'ਚ ਬੈਠਾ ਕਿ ਦੋਸ਼ੀ ਬਚਾ ਲਓ, ਏਜੰਟ ਆ ਜਾਓ, ਦੋਸ਼ੀ ਬਚਾ ਲਓ।
ਜੀ। ਜੀ।
ਤੇ ਇਹ ਅਸੀਂ ਪ੍ਰੂਵ ਕਰਾਂਗੇ, ਮਤਲਬ ਹੋਰ ਜਿਹੜੇ ਵੀ ਸੰਬੰਧਿਤ ਅਫਸਰ ਸਾਡੇ ਨਾਲ ਇਹ ਗੱਲ ਕਰਨਗੇ।
ਓਕੇ।
ਉਹਨਾਂ ਨੇ ਇਹਦੇ ਵਿੱਚ ਚਾਰ ਦੋਸ਼ੀਆਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਤੇ ਉਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਕੀਤੀ। ਜਦੋਂ ਇਹ ਐਪਲੀਕੇਸ਼ਨ ਇਹਨਾਂ ਤੱਕ, ਧਰਮਿੰਦਰ ਜੀ ਤੱਕ ਪਹੁੰਚੀ, ਇਹਨਾਂ ਨੇ ਸਾਨੂੰ ਦੱਸਿਆ ਕਿ ਇੱਦਾਂ ਇੱਦਾਂ ਹੋਈ ਆ। ਅਸੀਂ SSP ਸਾਹਿਬ ਨਾਲ ਗੱਲ ਕੀਤੀ ਕਿ ਧੋਖਾ ਹੋ ਗਿਆ ਕਿ ਇਹਦੇ ਵਿੱਚ FIR ਨਹੀਂ ਹੋਈ। DSP ਸਾਹਿਬ ਦੇ ਨਾਲ ਵੀ ਗੱਲ ਕੀਤੀ, SP headquarter ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ, ਮੁਖਤਿਆਰ ਰਾਏ ਜੀ ਦੇ ਨਾਲ ਵੀ, ਤੇ ਇਹਦੇ ਵਿੱਚ ਢਿੱਲੋਂ ਸਾਹਿਬ ਨਾਲ ਵੀ ਗੱਲ ਚੱਲਦੀ ਰਹੀ। SSP ਸਾਹਿਬ ਨੇ ਢਿੱਲੋਂ ਸਾਹਿਬ ਦੇ ਨਾਲ ਕਿਹਾ ਸੀ ਗੱਲ ਕਰੋ। ਜਦੋਂ ਅਸੀਂ ਉਹਨਾਂ ਨੂੰ ਦੱਸਿਆ ਤਾਂ ਇਹਨਾਂ ਨੇ ਚਾਰ ਦੋਸ਼ੀ ਜਿਹੜੇ ਆ ਉਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ, ਕਿਉਂਕਿ ਸਾਡੇ ਕੋਲ ਫੈਕਟ ਸਹੀ ਸੀ, ਇਹਨਾਂ ਨੇ ਚਾਰ ਜਿਹੜੇ ਦੋਸ਼ੀ ਆ ਉਹ ਵਿੱਚ ਨਾਮਜ਼ਦ ਕਰਤੇ। ਚੁੱਪ ਪਹਿਲਾਂ ਇੱਕ ਕੀਤਾ, ਜਦੋਂ ਇੱਥੇ ਇਨਵੈਸਟੀਗੇਸ਼ਨ ਆ ਗਈ DSP Phillaur ਸਾਹਿਬ ਕੋਲ, ਜਦੋਂ ਅਸੀਂ ਰੌਲਾ ਪਾਇਆ, ਇਹਨਾਂ ਨੇ ਜ਼ੋਰਦਾਰ ਰੌਲਾ ਪਾਇਆ, ਮਿਲੇ, ਮੈਂ ਫੋਨ ਕੀਤੇ SSP ਸਾਹਿਬ ਨੂੰ ਬਾਰ-ਬਾਰ, ਤਾਂ ਇਹਦੇ ਵਿੱਚ ਚਾਰ ਦੋਸ਼ੀ ਨਾਮਜ਼ਦ ਕਰਤੇ।
ਪਹਿਲਾਂ ਇੱਕ ਕੀਤਾ, ਤਿੰਨ ਬਾਅਦ 'ਚ ਕਰਤੇ ਜਾਂ ਰੌਲਾ ਪੈ ਗਿਆ।
ਅਸੀਂ ਫਿਰ ਦੁਬਾਰਾ ਮਿਲੇ ਕਿ ਇਹਦੇ ਵਿੱਚ ਤਾਂ ਤੁਸੀਂ ਸਾਨੂੰ ਤਾਂ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾਉਂਦੇ। ਪਹਿਲਾਂ ਇੱਕ ਮਹੀਨਾ ਉਹਨਾਂ ਨੇ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾਈ, ਇਹਨਾਂ ਦੀ ਗੱਲ ਨਹੀਂ ਸੁਣੀ। ਫਿਰ ਹੁਣ DSP ਸਾਹਿਬ ਨੂੰ ਅਸੀਂ ਕਿਹਾ ਤੁਸੀਂ ਹੁਣ ਫੇਰ ਨਹੀਂ ਇਹਨਾਂ ਦੀ ਗੱਲ ਸੁਣਦੇ। ਉਹ ਕਹਿੰਦੇ ਜੀ ਅਸੀਂ ਕਰ ਰਹੇ ਹਾਂ। ਮੈਂ ਕਿਹਾ ਸਾਡਾ ਕੋਈ ਪੱਖ ਸੁਣੂਗੇ, ਗੱਲ ਕਰੂੰਗੇ ਤਦੇ ਹੀ ਆ। ਅਸੀਂ ਇੱਕ ਐਪਲੀਕੇਸ਼ਨ ਲਿਖੀ, ਅਸੀਂ ਉਹ ਲਿਖ ਕੇ ਕਿਹਾ ਵੀ ਦੇਖੋ ਇਹਦੇ 'ਚ ਨਾ ਤੁਸੀਂ ਪੰਜਾਬ ਟਰੈਵਲ ਐਕਟ ਲਾਇਆ ਮਾਨਵ ਤਸਕਰੀ ਦਾ, ਤੇ ਨਾ ਤੁਸੀਂ ਇਹਦੇ ਵਿੱਚ ਜਿਹੜੀ ਪੋਸਟਮਾਰਟਮ ਰਿਪੋਰਟ ਮੁਤਾਬਕ ਵਾਧਾ ਜੁਰਮ ਕੀਤਾ। ਜਿਹੜੀ ਪੋਸਟਮਾਰਟਮ ਰਿਪੋਰਟ ਆ ਉਹ ਸਾਡੇ ਕੋਲ ਆ, ਤੁਸੀਂ ਸਾਡੇ ਕੋਲੋਂ ਫੈਕਟ ਲੈ ਲਓ। ਤਾਂ ਉਹਨਾਂ ਨੇ ਸਿਰੇ ਤੋਂ ਇਸ ਗੱਲ ਨੂੰ ਖਾਰਜ ਕਰਤਾ ਕਿ ਦੇਖੋ ਅਸੀਂ ਕੋਈ ਨਹੀਂ ਲੈਣੇ ਹੈਗੇ ਜਿਹੜੇ ਤੁਹਾਡੇ ਕੋਲੋਂ ਐਪਲੀਕੇਸ਼ਨ, ਅਸੀਂ ਆਪੇ ਦੇਖਾਂਗੇ, ਤੁਸੀਂ ਇਸ ਗੱਲ 'ਚ ਨਾ ਆਓ। ਅਸੀਂ ਕਿਹਾ ਸਾਡੀ ਜਿਹੜੀ ਡੈੱਡ ਬੋਡੀ ਆ ਉਹ ਇੱਥੇ ਆਈ ਪਈ ਆ, ਇੰਨੇ ਦਿਨ ਹੋ ਗਏ, 15 ਮਾਰਚ ਦੀ ਡੈਥ ਹੋਈ ਆ, ਕਿ ਇੱਥੇ ਉਹ ਹਰਾਸ ਹੋ ਰਿਹਾ ਪਰਿਵਾਰ ਵੀ, ਉਹਨੂੰ ਪਰੇਸ਼ਾਨੀ ਹੋ ਰਹੀ। ਇੱਕ ਤਾਂ ਉਹਨਾਂ ਦਾ ਜੀਅ ਚੱਲ ਗਿਆ ਘਰ, ਉਹਨਾਂ ਦੇ ਪਰਿਵਾਰ ਦੇ ਵਿੱਚ ਛੋਟੇ ਬੱਚੇ ਆ ਜਿਹੜੇ ਪੜ੍ਹਾਈ ਕਰਦੇ ਆ, ਉਹ ਇਕੱਲੇ ਇਕੱਲੇ ਘਰ 'ਚ ਕਮਾਊ ਸੀਗੇ। ਲੇਕਿਨ ਉਹਨਾਂ ਨੇ ਕੋਈ ਤਰਸ ਨਹੀਂ ਸਾਡੇ ਤੇ ਕੀਤਾ। ਦਰਖਾਸਤ ਜਿਹੜੀ ਆ ਉਹ ਸਾਡੀ ਵਾਪਸ ਕਰਤੀ, ਸਾਡੀ ਪੋਸਟਮਾਰਟਮ ਰਿਪੋਰਟ ਵਾਪਸ ਕਰਤੀ। ਅਸੀਂ ਨਾਲ ਲਾਅ ਦਿਖਾ ਰਹੇ ਸੀ ਕਿ ਇਹਦੇ ਉੱਤੇ ਵਾਧਾ ਜੁਰਮ ਕੀਤਾ ਜਾ ਸਕਦਾ। ਇਹ ਜਿਹੜਾ ਆ ਲਾਅ ਅਸੀਂ ਉਹਨਾਂ ਨੂੰ ਦਿਖਾ ਰਹੇ ਸੀ ਵਾਰ-ਵਾਰ, ਤੇ IPC ਦਾ ਸੈਕਸ਼ਨ 4 ਆ ਇਹ, ਹਨਾ ਜੀ। ਅਸੀਂ ਉਹਨਾਂ ਨੂੰ ਦੇ ਰਹੇ ਸੀ ਆਹ ਮਤਲਬ ਕਿ ਲਾਅ ਆ, ਇਹਦੇ ਮੁਤਾਬਕ ਤੁਸੀਂ ਇਹ 'ਤੇ ਕਾਰਵਾਈ ਕਰੋ। ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਉਹਨਾਂ ਨੇ ਮਤਲਬ ਕਹਿ ਤਾ ਕਿ ਦੇਖੋ ਜੀ ਕੋਈ ਨਹੀਂ, ਅਸੀਂ ਕਰਦੇ ਹਾਂ, ਕਰਦੇ ਹਾਂ। ਸਾਨੂੰ ਬਾਅਦ ਵਿੱਚ ਸਮਝ ਲੱਗੀ ਕਿ ਦੂਜੇ ਦਿਨ ਹੀ ਉਹਨਾਂ ਨੇ ਇੱਕ ਦੋਸ਼ੀ ਜਿਹੜਾ ਏਜੰਟ ਸੀਗਾ ਰਾਜਕੁਮਾਰ, ਉਹਨੂੰ ਬੁਲਾਇਆ। DSP ਦਫ਼ਤਰ ਦੇ ਅੰਦਰ ਬੈਠੇ ਅਸੀਂ ਫੋਨ ਕੀਤਾ, ਆਪਣੇ ਸਾਥੀ ਜਿਹੜੇ ਸਾਡੇ ਉੱਥੇ ਬੈਠੇ ਸੀ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਬਈ ਤੁਸੀਂ ਆ ਕੇ ਦੇਖੋ, ਦੋਸ਼ੀ DSP ਸਾਹਿਬ ਦੇ ਕੋਲ ਬੈਠੇ ਆ। ਮੈਂ ਫੋਨ ਕੀਤਾ ਤੇ ਉਹ ਕਹਿੰਦੇ ਜੀ ਹਾਂਜੀ ਅੱਛਾ ਜੀ। ਉਸ ਤੋਂ ਬਾਅਦ ਕਿ ਸਾਨੂੰ ਪਤਾ ਲੱਗਾ ਕਿ ਉਹਨੂੰ ਜਿਹੜਾ ਆ ਨੋਟਿਸ ਦੇਤਾ, ਇਹ ਕਹਿ ਕੇ ਕਿ 406 420 ਦਾ ਤੁਹਾਡੇ ਤੇ ਮੁਕੱਦਮਾ ਦਰਜ ਹੈ ਤੇ ਨੋਟਿਸ ਦੇ ਦਿੱਤਾ ਤੁਹਾਨੂੰ। ਅਸੀਂ ਰੌਲਾ ਪਾਇਆ ਫਿਰ SSP ਸਾਹਿਬ ਦੇ ਕੋਲ ਵੀ ਉਹ ਦੋਸ਼ੀ ਛੱਡਤਾ ਜੀ। ਜਦੋਂ ਅਸੀਂ ਇਹ ਸਾਡੇ ਸਾਥੀ ਸੀਗੇ ਨਾਲ ਇਹਨਾਂ ਦੇ ਗੱਡੀ ਦੇ ਵਿੱਚ ਸੀਗੇ, ਤਾਂ DSP ਸਾਹਿਬ ਨੇ ਦੋਸ਼ੀ ਨੂੰ ਸਿਕਿਉਰਿਟੀ ਦੇ ਕੇ ਹੱਦ ਤੋਂ ਬਾਹਰ ਭੇਜ ਦਿੱਤਾ। ਇਹਨਾਂ ਨੇ ਸਾਨੂੰ ਦੱਸਿਆ, ਅਸੀਂ ਇੱਕਦਮ ਫਿਰ SSP ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਇਹਨਾਂ ਨੇ ਜਵਾਬ ਦਿੱਤਾ ਕਿ ਬਈ ਅਸੀਂ ਨੋਟਿਸ ਦੇਤਾ। ਮੈਨੂੰ ਵੀ ਕਿਹਾ ਵੀ ਨੋਟਿਸ ਦੇਤਾ, ਤੇ ਅਸੀਂ ਕਿਹਾ ਨੋਟਿਸ ਵਾਲੀ ਤਾਂ ਗੱਲੇ ਨਹੀਂ, ਤੁਸੀਂ ਕੱਲ੍ਹ ਸਾਡੇ ਕੋਲੋਂ 302 ਦਾ ਵਾਧਾ ਜੁਰਮ ਕਰਾ ਲੈਂਦੇ ਪੋਸਟਮਾਰਟਮ ਰਿਪੋਰਟ ਲੈ ਕੇ। ਸਾਨੂੰ ਪਤਾ ਲੱਗਾ ਵੀ ਇਹਨਾਂ ਨੇ ਦੋਸ਼ੀ ਨੂੰ ਅਸਲ 'ਚ ਫਾਇਦਾ ਪਹੁੰਚਾਉਣਾ ਸੀ। ਉਧਰੋਂ ਪੈਸਾ ਧੇਲਾ ਮਿਲਦਾ, ਮਾਲ ਮਿਲਦਾ, ਜਿਹੜਾ ਇੱਕ ਇਹ ਵਿਚਾਰਾ ਇਸ ਵੇਲੇ ਪੀੜਤ ਵਾ, ਇਹ ਤੋਂ ਕੀ ਮਿਲਣਾ। ਹੁਣ ਜਦੋਂ ਅਸੀਂ SSP ਸਾਹਿਬ ਕੋਲ ਦੁਬਾਰਾ ਰੌਲਾ ਪਾਇਆ ਤਾਂ ਇਹਨਾਂ ਨੇ ਜਾ ਕੇ 6:30 ਵਜੇ ਦੁਬਾਰਾ ਸ਼ਾਮ ਨੂੰ ਉਹਨੂੰ ਫੇਰ ਅਰੈਸਟ ਕਰ ਲਿਆ ਇੱਕ ਦੋਸ਼ੀ। ਸਾਡੇ ਬਾਕੀ ਦੇ ਦੋਸ਼ੀ ਜਿਹੜੇ ਆ ਹਜੇ ਉਹ ਰਹਿੰਦੇ ਆ।
ਇੱਕ ਤਾਂ ਮੇਰੇ ਕੋਲ ਗੱਲ ਮੈਂ ਦੱਸਿਓ, ਤੁਸੀਂ ਕਹਿੰਦੇ ਵੀ ਉਹ ਦੋਸ਼ੀਆਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਆ, ਇੱਕ ਦੱਸਿਓ ਵੀ ਜਿਹੜਾ ਮਹਿੰਦਰਪਾਲ ਸੀ ਉਹਦੀ ਡੈਥ ਕਿੱਥੇ ਹੋਈ ਔਰ ਕਿੱਦਾਂ ਹੋਈ ਸਰ?
ਉਹਦੀ ਡੈਥ ਬਾਹਰ ਹੋਈ ਆ, ਉਹ ਪੋਸਟਮਾਰਟਮ ਰਿਪੋਰਟ ਮੁਤਾਬਕ ਜਿਹੜੀ ਆ ਉਹ ਠੰਡ ਨਾਲ ਉਹਦੀ ਹੋਈ ਆ, ਕਿਉਂਕਿ ਉਹਨੂੰ ਰੋਟੀ ਨਹੀਂ ਦਿੱਤੀ ਗਈ, ਬਰਫ਼ ਵਿੱਚ ਛੱਡਤਾ ਗਿਆ ਉਹਨੂੰ, ਮਤਲਬ ਕਿ ਮਕਾਨ ਨਹੀਂ ਦਿੱਤਾ ਗਿਆ ਰਹਿਣ ਨੂੰ। ਉਹ ਇਹਦੇ ਵਿੱਚ ਇਹ ਕਹੀ ਜਾਂਦੇ ਕਿ ਉਹਦੀ ਡੈਥ ਬਾਹਰ ਹੋਈ ਆ। ਅਸੀਂ ਇਹਨਾਂ ਨੂੰ ਕਹਿ ਰਹੇ ਕਿ ਜਿਹੜਾ ਵੀ IPC ਦਾ ਆਹ ਸੈਕਸ਼ਨ ਆ, ਜੇ ਉਹ ਨੈਸ਼ਨੈਲਿਟੀ ਉਹਦੀ ਇੰਡੀਅਨ ਆ, ਅਸੀਂ ਇਹ ਲਾਅ ਵੀ ਉਹਨਾਂ ਨੂੰ ਦੇ ਰਹੇ ਹਾਂ ਵੀ ਉਹ ਚਾਹੇ ਉਹਦੀ ਡੈਥ ਇੱਥੇ ਹੋਵੇ ਚਾਹੇ ਬਾਹਰ ਹੋਵੇ, ਉਹਦਾ ਜਿਹੜਾ ਇੱਥੇ ਟਰਾਇਲ ਵੀ ਚਲਾਇਆ ਜਾ ਸਕਦਾ, ਉਹਦਾ ਬਾਹਰ ਵੀ ਟਰਾਇਲ ਚਲਾਇਆ ਜਾ ਸਕਦਾ। ਇੱਥੇ ਜਿਹੜੀ ਆ ਉਹਦੀ ਡੈਥ ਦੀ ਧਾਰਾ ਜਿਹੜੀ ਆ ਉਹ ਲਾਈ ਜਾ ਸਕਦੀ ਆ। ਇਹ ਲਾਅ ਆ, ਅਸੀਂ ਲਾਅ ਅਕੋਰਡਿੰਗ ਕਹਿੰਦੇ ਉਹਨਾਂ ਨੂੰ। ਲੇਕਿਨ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਕਿਉਂਕਿ
ਜਿਹੜਾ ਟਰੈਵਲ ਏਜੰਸੀ ਦਾ ਕਿੰਨੇ ਤੁਹਾਡੇ ਤੋਂ ਉਹਨੇ ਪੈਸੇ ਕਲੈਕਟ ਕੀਤੇ, ਕਿੰਨੇ ਪੈਸੇ ਨਾਲ ਤੁਹਾਡੇ ਨਾਲ ਗੱਲਬਾਤ ਜਿਹੜੀ ਹੋਈ ਸੀ?
12,32,000 ਰੁਪਈਆ ਇਹਨਾਂ ਤੋਂ ਪਰਿਵਾਰ ਤੋਂ ਉਹਨਾਂ ਨੇ ਲਿਆ। ਕੁਛ ਪੈਸੇ ਬੈਂਕ ਵਿੱਚ ਲਏ ਆ, ਕੁਛ ਇੱਥੇ ਫਗਵਾੜੇ ਲਏ ਆ। ਉਹ ਵਕੂਆ ਸਾਬਤ ਹੋ ਗਿਆ, ਟਰੇਸ ਹੋ ਗਿਆ ਜਦੋਂ ਹੁਣ ਅਸੀਂ ਇੱਥੇ ਰੌਲਾ ਪਾਇਆ। ਪਹਿਲਾਂ ਤਾਂ ਸਾਰਾ ਕੁਛ ਹੀ ਛੱਡਤਾ ਸੀ, ਕਹਿੰਦੇ ਜੀ ਪੈਸੇ ਜਿਹੜੇ ਆ ਉਹ ਸਾਬਤ ਨਹੀਂ ਹੋਏ। FIR ਹੀ ਸਾਰਾ ਜੋ ਕੁਛ ਮੈਂ ਕਹਿ ਰਿਹਾ, ਇਹ ਤੱਤ ਸਾਰਾ ਜੋ ਮੈਂ ਕਹਿ ਰਿਹਾ ਉਹ ਇਹ FIR ਜਿਹੜੀ ਆ ਉਹ ਸਾਬਤ ਕਰਦੀ ਹੈ।
ਉਹਨਾਂ ਦੇ ਹੱਕ ਵਿੱਚ ਇਹ ਸਾਰਾ ਕੁਝ ਸੀਗਾ।
ਇਹਦੇ 'ਚ ਰਿਪੋਰਟ ਬਣੀ ਹੈ ਇੱਕ। ਜੇ ਪਹਿਲਾਂ ਇੱਕ ਮਹੀਨਾ ਪਹਿਲਾਂ ਰਿਪੋਰਟ 15 ਦਿਨ ਪਹਿਲਾਂ ਬਣੀ ਵੀ ਨਹੀਂ ਸਾਬਤ ਹੁੰਦਾ, ਫਿਰ 10 ਦਿਨ ਬਾਅਦ ਕਿੱਦਾਂ ਸਾਬਤ ਹੋ ਗਿਆ ਜੀ? ਫਿਰ ਹੁਣ ਸਾਬਤ ਵੀ ਹੋਈ ਜਾਂਦਾ ਸਾਰਾ ਕੁਝ, ਦੋਸ਼ੀ ਵੀ ਨਾਮਜ਼ਦ ਹੋ ਗਏ, ਪੰਜਾਬ ਟਰੈਵਲ ਐਕਟ ਵੀ ਲੱਗ ਗਿਆ ਤੇ ਜਿਹੜੇ ਪੈਸੇ ਵੀ ਦੇਣੇ ਪਾਏ ਗਏ ਇੱਕ ਦੂਜੇ ਨੂੰ। ਤੇ ਜਿਹੜਾ ਆਹ ਬਾਕੀ ਦਾ ਜਿਹੜਾ ਅਸੀਂ ਕਹਿੰਦੇ ਆ, ਹੁਣ ਤੁਸੀਂ ਦੇਖਿਓ ਹੌਲੀ ਹੌਲੀ ਜਦੋਂ ਸੰਬੰਧਿਤ ਅਧਿਕਾਰੀਆਂ ਦੇ, ਉੱਚ ਅਧਿਕਾਰੀਆਂ ਦੇ ਆਪਾਂ ਗੁਹਾਰ ਲਾਉਣੀ ਆ, ਤਾਂ ਆਹ ਵੀ ਚੀਜ਼ਾਂ ਹੋ ਜਾਣੀਆਂ ਜਿਹੜੀਆਂ ਸਾਡੀਆਂ ਹੁਣ ਮੰਗਾਂ ਆ।
ਹੁਣ ਤੁਹਾਡੀ ਕਿਹੜੀ ਮੰਗ ਹੈਗੀ ਸਰ?
ਸਾਡੀ ਇੱਕ ਸਭ ਤੋਂ ਵੱਡੀ ਮੰਗ ਇਹ ਹੈ ਕਿ ਪੋਸਟਮਾਰਟਮ ਰਿਪੋਰਟ ਮੁਤਾਬਕ ਵਾਧਾ ਜੁਰਮ ਕੀਤਾ ਜਾਵੇ 302 ਦਾ, 383 ਨਾਲ ਲਾਈ ਜਾਵੇ, ਕਿਉਂਕਿ ਇਹ ਲੋਕ ਪੈਸਾ ਮੰਗਦੇ ਸੀ ਇਹਨਾਂ ਕੋਲ।
ਜੀ।
ਇਹਨਾਂ ਨੇ ਗੂਗਲ ਪੇ ਰਾਹੀਂ ਇੱਧਰੋਂ ਪੈਸੇ ਭੇਜੇ ਵੀ ਆ, ਵਿਦੇਸ਼ ਭੇਜੇ ਬਾਅਦ 'ਚ ਫੇਰ 12,32,000 ਵਿੱਚ ਇਨਕਲੂਡਡ ਆ ਉਹ ਪੈਸੇ।
ਦੁਬਾਰਾ ਉੱਥੇ ਬਾਹਰ ਵਿਦੇਸ਼ ਭੇਜੇ ਆ? ਓਕੇ ਓਕੇ,
ਉਹ ਪੈਸੇ ਇਹ ਜਦੋਂ ਇਹਨਾਂ ਨੇ ਬੰਦ ਕਰਤੇ, ਇਹਨਾਂ ਨੂੰ ਕਿਸੇ ਨੇ ਦੱਸਤਾ ਕਿ ਤੁਹਾਡਾ ਬੰਦਾ ਮਰ ਗਿਆ, ਹੁਣ ਹੋਰ ਪੈਸੇ ਨਾ ਭੇਜਿਓ। ਕਿਸੇ ਨੇ ਇਹਨਾਂ ਨੂੰ ਕਾਲ ਅੱਧੀ ਰਾਤ ਨੂੰ ਕੀਤੀ, ਪਤਾ ਨਹੀਂ ਕਦੋਂ ਕੀਤੀ, ਇਹਨਾਂ ਨੂੰ ਪਤਾ ਲੱਗ ਗਿਆ, ਇਹ ਚੁੱਪ ਕਰ ਗਏ, ਨਹੀਂ ਪੈਸੇ ਦੇਣੇ ਬੰਦ ਕਰਤੇ ਤਾਂ ਉਹ ਛੱਡ ਗਏ।
ਠੀਕ ਹੈ।
ਫੇਰ ਇਹਨਾਂ ਨੂੰ ਕਿਤੇ ਠੰਡ ਵਿੱਚ ਹੀ ਛੱਡ ਗਏ। ਉਹ ਰਿਪੋਰਟ ਕਹਿੰਦੀ, ਅਸੀਂ ਕੋਈ ਆਪਣੇ ਕੋਲੋਂ ਗੱਲ ਨਹੀਂ ਕਹਿੰਦੇ ਜੀ।
ਕਿੰਨੇ ਮਹੀਨੇ ਪਹਿਲਾਂ ਡੈਥ ਹੋ ਚੁੱਕੀ ਸੀ ਉਹਦੀ?
15 ਮਾਰਚ ਦੀ ਡੈਥ ਹੋਈ ਆ, ਉਸ ਤੋਂ ਬਾਅਦ ਵੀ ਪੈਸੇ ਮੰਗਦੇ ਰਹੇ ਇਹਨਾਂ ਦੇ ਕੋਲੋਂ ਇਹ ਏਜੰਟ।
ਮਰਨ ਤੋਂ ਬਾਅਦ ਵੀ ਪੈਸੇ ਮੰਗੇ?
ਪੈਸੇ ਮੰਗਦੇ ਰਹੇ ਤਾਂ ਇਹਨਾਂ ਨੂੰ ਸ਼ੱਕ। ਹੁਣ ਅਸੀਂ ਕਹਿੰਦੇ ਕਿ ਇਹ 'ਚ ਵਾਧਾ ਜੁਰਮ ਕੀਤਾ ਜਾਵੇ, ਇਹਨਾਂ ਦੇ ਪੈਸੇ ਦਵਾਏ ਜਾਣ। ਇੱਥੇ ਅਸੀਂ ਪੈਸੇ ਦਵਾਓ ਤਾਂ ਕਹਿੰਦੇ ਆ, ਜਿਹੜਾ ਪੀੜਤ ਆ ਉਹਦੇ ਪੈਸੇ ਦਵਾਉਣ ਲਈ ਪੁਲਿਸ ਇਹ ਸਵਾਲ ਜਵਾਬ ਤੇ ਸਾਨੂੰ ਹਮੇਸ਼ਾ ਹੀ ਕਹਿ ਦਿੰਦੀ ਹੈ, ਸਾਡਾ ਪੈਸੇ ਦਵਾਉਣਾ ਕੰਮ ਨਹੀਂ। ਤੁਹਾਡਾ ਪੀੜਤ ਨੂੰ ਪੈਸੇ ਦਵਾਉਣਾ ਕੰਮ ਨਹੀਂ, ਆਪ ਲੈਣ ਲਈ ਤੁਹਾਡਾ ਕੰਮ ਹੈਗਾ ਜੀ। ਤੇ ਇਹਦੇ 'ਚ ਜਿਹੜੇ ਪੁਲਿਸ ਦੇ ਭ੍ਰਿਸ਼ਟ ਅਧਿਕਾਰੀ ਆ, ਜਿਹੜੇ ਪਹਿਲਾਂ ਸੀ, ਜਿਨ੍ਹਾਂ ਨੇ ਪਹਿਲਾਂ FIR ਕੀਤੀ ਤੇ ਜਿਨ੍ਹਾਂ ਨੇ ਹੁਣ ਪ੍ਰੋਪਰ ਨਹੀਂ ਹਜੇ ਕਰ ਰਹੇ, ਇਹਨਾਂ ਸਾਰਿਆਂ ਦੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਮੰਗਦੇ ਹਾਂ, ਵਿਭਾਗੀ ਕਾਰਵਾਈ ਮੰਗਦੇ ਹਾਂ, ਦੋਸ਼ੀਆਂ ਦੀ ਗ੍ਰਿਫਤਾਰੀ ਮੰਗਦੇ ਹਾਂ। ਮਿਨਿਸਟਰੀ ਨਾਲ ਤਾਲਮੇਲ ਕਰਕੇ ਦੋਸ਼ੀ ਨੂੰ ਭਾਰਤ ਲਿਆਉਣ ਜਾਂ ਉੱਥੇ ਜੇਲ੍ਹ ਭੇਜਣਾ, ਇਹ ਲਾਅ ਆ, ਟ੍ਰੀਟੀ ਵੀ ਹੈਗੀ ਆ ਇਸ ਮੁਲਕ ਦੀ ਆਪਣੇ ਨਾਲ, ਭਾਰਤ ਨਾਲ। ਇਹ ਸਾਡੀਆਂ ਮੰਗਾਂ।
ਅਦਰਵਾਈਜ਼ ਜੇ ਤੁਸੀਂ ਕਹਿੰਦੇ ਵੀ ਸਾਡਾ ਪੁਲਿਸ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ, ਅਦਰਵਾਈਜ਼ ਪੁਲਿਸ ਪ੍ਰਸ਼ਾਸਨ ਤੁਹਾਡੀ ਸੁਣਵਾਈ ਨਹੀਂ ਕਰਦਾ, ਤਾਂ ਤੁਹਾਡਾ ਅਗਲਾ ਸਟੈਪ ਕੀ ਹੈਗਾ ਜੀ?
ਅਸੀਂ 48 ਘੰਟੇ ਪੁਲਿਸ ਪ੍ਰਸ਼ਾਸਨ ਨੂੰ ਦਿੰਨੇ ਆ। ਜੇ ਇਹਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਕਰਾ ਕੇ ਪਰਿਵਾਰ ਦੀ ਤਸੱਲੀ ਨਹੀਂ ਕਰਾਉਂਦੇ, ਤਾਂ ਅਸੀਂ ਜਿਹੜੇ ਆ ਉਹ ਬੋਡੀ ਕ੍ਰੀਮੇਟ ਜਿਹੜਾ ਉਹਦਾ ਕ੍ਰੀਮੇਸ਼ਨ ਨਹੀਂ ਕਰਾਂਗੇ ਔਰ ਲੈ ਕੇ ਕੋਈ ਵੱਡਾ ਐਕਸ਼ਨ ਜਿਹੜਾ ਆ ਉਹ ਅਸੀਂ ਕਰਾਂਗੇ, ਜਿਹਦੇ ਜ਼ਿੰਮੇਵਾਰ ਜਿਹੜਾ ਸ਼ਾਸਨ ਪ੍ਰਸ਼ਾਸਨ ਹੋਏਗਾ, ਜਲੰਧਰ ਪੁਲਿਸ ਹੋਏਗੀ।
ਠੀਕ ਹੈ ਜੀ। ਇਹ ਸਨ ਸਾਡੇ ਨਾਲ ਸਰਪੰਚ ਕਾਂਤੀ ਮੋਹਨ ਜੀ ਤੇ ਜਿਹੜੇ ਮ੍ਰਿਤਕ ਭਾਈ ਸਾਹਿਬ ਹੈਗੇ ਆ ਮਹਿੰਦਰਪਾਲ ਜੀ, ਉਹਨਾਂ ਦੇ ਬ੍ਰਦਰ ਧਰਮਿੰਦਰ ਜੀ ਹੈਗੇ ਆ। ਉਹਨਾਂ ਨੇ ਕਿਹਾ ਕਿ ਅਦਰਵਾਈਜ਼ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਫਿਲੌਰ ਦਾ ਸਾਡੀ ਸੁਣਵਾਈ ਨਹੀਂ ਕਰਦਾ, ਤਾਂ ਅਸੀਂ 24 ਘੰਟਿਆਂ ਦਾ ਉਹਨਾਂ ਨੂੰ ਅਲਟੀਮੇਟਮ ਦਿੰਦੇ ਆ, ਉਸ ਤੋਂ ਬਾਅਦ ਅਸੀਂ ਕੋਈ ਵੱਡਾ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।